ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤਰੀਕ ਹੈਗੀ ਹੈ ਤੇਰਾਂ, ਦਿਨ ਵੀਰਵਾਰ ਹੈਗਾ। ਅੱਜ ਸਵੇਰੇ ਰਾਤ ਜੰਮੂ ਰੁਕੇ ਸੀਗੇ, ਰਾਤ ਬੜੀ ਖੱਜਲ ਖੁਆਰੀ ਹੋਈ ਹੈ। ਰਾਤ ਅਸੀਂ ਫਿਰ ਹੋਟਲ ਇੱਥੇ ਲਿਆ ਸੀਗਾ, ਹੋਟਲ ਸਿਟੀ ਕਰਕੇ ਹੈਗਾ ਸਾਹਮਣੇ ਹੀ। ਕੈਮਰਾਮੈਨ ਨੂੰ ਕਹਾਂਗੇ ਦਿਖਾ ਦੇਗਾ ਹੋਟਲ, ਹੋਟਲ ਸਿਟੀ ਟੌਪ ਕਰਕੇ ਸੀ। ਇੱਥੇ ਕਮਰੇ ਲਏ ਸੀ ਅਸੀਂ ਦੋ। ਚਲੋ ਰੂਮ ਵਧੀਆ ਸੀ ਇਹਨਾਂ ਦੇ, ਸਸਤੇ ਵੀ ਸੀਗੇ, ਚੀਪੈਸਟ ਰੂਮ ਸੀਗਾ ਇਹ, ਜੇ ਜੰਮੂ ਕਿਸੇ ਨੇ ਆਉਣਾ ਹੋਵੇ। ਉਹਦੀ ਖੱਜਲ ਖੁਆਰੀ ਦਾ ਕਾਰਨ ਇਹ ਹੈ ਵੀ ਰਾਤ ਗੁਰਦੁਆਰਾ ਟਾਹਲੀ ਸਾਹਿਬ ਦੇ ਵਿੱਚ ਉਹ ਕਹਿੰਦੇ ਸੀ ਕਮਰੇ ਹੈਗੇ ਆ, ਪਰ ਉਹਨਾਂ ਕੋਲ ਕਮਰੇ ਨਹੀਂ ਸੀਗੇ। ਫਿਰ ਅਸੀਂ ਵਾਪਸ ਚਾਂਦ ਨਗਰ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦੇਵ ਜੀ ਆਏ। ਉਹਨਾਂ ਕੋਲ ਕਮਰੇ ਤਾਂ ਵਾਧੂ ਹੈ, ਪਰ ਉਹ ਕਮਰੇ ਜਿਹੜੇ ਹੈਗੇ ਚੰਗ- ਸੰਗਤ ਵਾਸਤੇ ਰਹਿਣ ਵਾਸਤੇ ਨਹੀਂ ਹੈਗੇ, ਕਿਉਂਕਿ ਉਸ ਤਰ੍ਹਾਂ ਦੀ ਕੰਡੀਸ਼ਨ ਨਹੀਂ ਹੈਗੀ ਉਹਨਾਂ ਦੀ। ਉਹ ਇਸ ਤਰ੍ਹਾਂ ਨੇ ਜਿਸ ਤਰ੍ਹਾਂ ਕੋਈ ਕਿਸੇ ਕੋਈ ਬੱਚਾ ਐਗਜ਼ਾਮ ਦੇਣ ਆਇਆ ਜਾਂ ਜਾਂ ਕਿਸੇ ਦੀ ਟ੍ਰੇਨ ਮਿਸ ਹੋ ਗਈ, ਕੋਈ ਸਿੰਗਲ ਬੰਦਾ ਵੀ ਰਾਤ ਕੱਟ ਲੇਗਾ, ਉਹਨਾਂ ਲਈ ਤਾਂ ਉਹ ਕਮਰੇ ਠੀਕ ਨੇ, ਪਰ ਸੰਗਤ ਵਾਸਤੇ ਜਿਹੜੇ ਕਮਰੇ ਜਿਹੜੇ ਹੈਗੇ ਅਸੀਂ ਚੰਗੇ ਨਹੀਂ ਸਮਝਦੇ। ਆਪਾਂ ਸੰਗਤ ਨਾਲ ਹੀ ਗੱਲ ਕਰ ਲੈਂਦੇ ਵੀ ਉਹਨਾਂ ਦੇ ਕਿਆ ਵਿਚਾਰ ਹੈ। ਆ ਸਾਡੇ ਨਾਲ ਦਿਲਬਾਗ ਸਿੰਘ ਜੀ ਹੈਗੇ, ਇਹਨਾਂ ਨੂੰ ਪੁੱਛਦੇ ਆ ਵੀ ਉਹ ਕਮਰਿਆਂ ਬਾਰੇ ਦੱਸੋ, ਜਿਹੜੇ ਕੱਲ ਗੁਰੂ ਘਰ ਆਪਾਂ ਕਮਰੇ ਦੇਖੇ, ਵੀ ਉਹ ਸਾਨੂੰ ਵੀ ਵੀ ਉਹ ਆਪਣੇ ਰਹਿਣ ਵਾਸਤੇ ਹੈ ਜਾਂ ਨਹੀਂ ਹੈ।
ਹਾਂ, ਯਾਤਰੀ ਜਰਾ ਘੱਟ ਆਉਂਦੇ ਆ, ਇਸ ਕਰਕੇ ਯਾ- ਯਾਤਰੀਆਂ ਦੇ ਨਾ ਆਉਣ ਕਰਕੇ ਉੱਥੇ ਜੋ ਹੈ ਆਪਣਾ ਡੇਲੀ ਦੀ ਸਫਾਈ ਨਹੀਂ ਹੁੰਦੀ।
ਹਾਂ ਹਾਂ, ਦਿੱਲੀ ਸਫਾਈ ਨਹੀਂ ਹੁੰਦੀ।
ਮਤਲਬ ਕਮਰਿਆਂ ਦੀ ਮੇਨਟੇਨੈਂਸ ਨਹੀਂ ਹੈ, ਇਸ ਕਰਕੇ ਉਹ ਰਹਿਣ ਦੇ ਕਾਬਲ ਨਹੀਂ।
ਹਾਂ, ਵੀ ਜਿਹੜੀ ਸੰਗਤ ਗੁਰੂ ਘਰਾਂ ਦੇ ਦਰਸ਼ਨਾਂ ਵਾਸਤੇ ਆਂਦੀ, ਘੱਟੋ ਘੱਟ ਤੁਸੀਂ ਉਹਨਾਂ ਵਾਸਤੇ ਕਮਰੇ ਬਣਾਓ, ਭਾਵੇਂ ਪੈਸੇ ਲੈ ਲਓ, ਭਾਵੇਂ ਹਜ਼ਾਰ ਰੁਪਏ ਲੈ ਲਓ, ਪੰਜ ਸੌ ਰੁਪਏ ਰੂਮ ਦਾ ਲੈ ਲਓ, ਏਸੀ ਲਾਓ ਉੱਥੇ, ਸਾਫ਼ ਸਫਾਈ ਕਰੋ, ਟਾਈਲਾਂ ਵਧੀਆ ਲਾਓ, ਕਮਰੇ ਵਧੀਆ, ਬਾਥਰੂਮ ਵਧੀਆ ਬਣਾਓ।
ਹਾਂ ਹਾਂ ਹਾਂ
ਕਿਉਂਕਿ ਹਾਂਜੀ ਹਾਂਜੀ ਕਮਰੇ ਬਾਰੇ ਦੱਸੋ ਕੁਛ।
ਨਹੀਂ, ਬਹੁਤ ਵਧੀਆ ਰਿਹਾ। ਜਿਹੜੇ ਪ੍ਰਾਈਵੇਟ ਰੂਮ ਆ, ਉਹਨਾਂ ਦੇ ਚਾਰਜਿਸ ਵੀ ਘੱਟ ਹੈ ਨੇ, ਕੋਈ ਜ਼ਿਆਦਾ ਚਾਰਜਿਸ ਨਹੀਂ ਹੈਗੇ।
ਹਾਂ ਹਾਂ ਹਾਂ
ਵਨ ਥਾਊਸੈਂਡ ਓਨਲੀ ਚਾਰਜਿਸ ਹੈ।
ਹਾਂ
ਰੂਮ ਔਰ ਵਧੀਆ ਹੈ, ਫੈਸਿਲਿਟੀ ਸਾਰੀ ਹੈ, ਏਸੀ ਰੂਮ ਹੈ ਔਰ ਕੋਈ ਦਿੱਕਤ ਵਾਲੀ ਗੱਲ ਨਹੀਂ।
ਨਹੀਂ, ਇਹ ਤਾਂ ਚਲੋ ਠੀਕ ਹੈ ਵੀ ਹੋਟਲ ਦੇ ਕਮਰੇ ਤਾਂ ਚਲੋ ਠੀਕ ਹੈ, ਸਾਨੂੰ ਵਧੀਆ ਵਧੀਆ ਮਿਲ ਗਏ, ਪਰ ਜਿਹੜੇ ਜਿੱਦਾਂ ਗੁਰੂ ਘਰਾਂ ਦੇ ਆਪਾਂ ਦਰਸ਼ਨ ਕਰਨ ਵਾਸਤੇ ਆਏ ਹੈਗੇ ਆ, ਪਰ ਗੁਰੂ ਘਰਾਂ ਦੇ ਜਿਹੜੇ ਕਮਰੇ ਆ ਉਹ ਇਸ ਤਰ੍ਹਾਂ ਦੇ ਨਹੀਂ ਹੈਗੇ।
ਤਾਂ ਉਹਨਾਂ ਦੇ
ਕੱਲ ਅਸੀਂ ਖੱਜਲ ਖੁਆਰ ਹੋਏ, ਅਸੀਂ ਕਾਫੀ ਅੱਗੇ ਗਏ, ਪੰਦਰਾਂ ਕਿਲੋਮੀਟਰ ਅੱਗੇ ਗਏ, ਸਾਨੂੰ ਕਮਰੇ ਨਹੀਂ ਮਿਲੇ, ਜਾਣਾ ਪਿਆ। ਕਾਰਨ ਇਹ ਸੀ ਵੀ ਸਾਡਾ ਰਸਤੇ ਦਾ ਅੱਗੇ ਦਾ ਟੂਰ ਸੀਗਾ ਰਿਆਸੀ ਦਾ, ਅਸੀਂ ਗੁਰਦੁਆਰਾ ਡੇਰਾ ਬਾਬਾ ਬੰਦਾ ਬਹਾਦਰ ਵਿਜ਼ਿਟ ਕਰਨਾ ਹੈਗਾ, ਇਸ ਕਰਕੇ ਅਸੀਂ ਰਾਤ ਅੱਗੇ ਲੰਘੇ ਸੀਗੇ, ਪਰ ਅ, ਰਸਤੇ ਵਿੱਚ ਉੱਥੇ ਵੀ ਕੋਈ ਗੁਰ ਸਾਨੂੰ ਕਮਰਾ ਹੋਟਲ ਨਹੀਂ ਮਿਲਿਆ, ਸਾਨੂੰ ਵਾਪਸ ਜੰਮੂ ਆਉਣਾ ਪਿਆ। ਤੇ ਉਹ ਇਹੀ ਕਾਰਨ ਸੀ ਵੀ ਗੁਰੂ ਘਰਾਂ ਦੇ ਜਿਹੜੇ ਕਮਰੇ ਉਹ ਚੰਗੇ ਨਹੀਂ ਹੈਗੇ।
ਹਾਂਜੀ।
ਉਹ ਸਾਨੂੰ ਤੁਸੀਂ ਕੀ ਕਹਿਣਾ ਚਾਹੋਗੇ, ਗੁਰੂ ਕਮਰੇ ਘਰਾਂ ਦੇ ਕਮਰੇ ਕਿੱਦਾਂ ਦੇ ਹੋਣੇ ਚਾਹੀਦੇ ਆ?
ਗੁਰੂ ਘਰਾਂ ਦੇ ਕਮਰੇ ਥੋੜੇ ਚਾਰ ਪੰਜ ਕਮਰੇ ਇਹਨਾਂ ਨੂੰ ਥੋੜੇ ਅੱਛੇ ਰੱਖਣੇ ਚਾਹੀਦੇ ਆ, ਤਾਂ ਜੋ ਸਾ- ਇੰਨੀ ਸੰਗਤ ਆਉਂਦੀ ਨੀ, ਜਿੰਨੀ ਕੁ ਆਉਂਦੀ ਆ, ਮਤਲਬ ਉਹਦੇ ਲਈ ਕਮਰੇ ਨਹੀਂ ਹੈਗੇ ਉਹਨਾਂ ਕੋਲ, ਲੇਕਿਨ ਉਹ ਥੋੜੇ ਉਹਨਾਂ ਨੂੰ ਪ੍ਰੋਪਰ ਚਾਰ ਪੰਜ ਕਮਰੇ ਮੇਨਟੇਨ ਕਰਕੇ ਰੱਖਣੇ ਚਾਹੀਦੇ ਆ, ਕਿਉਂਕਿ ਵੀ ਅਹ, ਇਸ ਵਿਦਆਊਟ ਏਸੀ ਗਰਮੀ 'ਚ ਨਹੀਂ ਪੈ ਸਕਦੇ।
ਅੱਛੇ ਬਣਾਉਣੇ ਹਾਂ ਉਹਦੇ- Maintain- ਨਹੀਂ ਪੈ ਸਕਦੇ, ਕਮਰੇ ਵਧੀਆ ਹੋਣੇ ਚਾਹੀਦੇ ਆ।
ਬਿਲਕੁਲ।
ਹੁਣ ਆਪਾਂ ਅੱਗੇ ਦਾ ਸਫ਼ਰ ਕਰਾਂਗੇ। ਅੱਜ ਦਾ ਜਿਹੜਾ ਸਫ਼ਰ ਹੈਗਾ ਅਸੀਂ ਕਰਨਾ ਹੈਗਾ ਗੁਰਦੁਆਰਾ ਡੇਰਾ ਬਾਬਾ ਬੰਦਾ ਬਹਾਦਰ ਵਿਜ਼ਿਟ ਕਰਾਂਗੇ, ਜਿਹੜਾ ਕਿ ਇੱਥੋਂ ਜੰਮੂ ਤੋਂ ਪਚੱਤਰ ਕਿਲੋਮੀਟਰ ਦੂਰ ਹੈਗਾ, ਰਿਆਸੀ ਡਿਸਟ੍ਰਿਕਟ 'ਚ ਪੈਂਦਾ ਹੈਗਾ, ਰਜੌਰੀ ਦੇ ਰਿਆਸੀ ਡਿਸਟ੍ਰਿਕਟ ਪੈਂਦਾ। ਚੱਲ ਕੇ ਕਰਦੇ ਹਾਂ ਦਰਸ਼ਨ। ਧੰਨਵਾਦ। ਸਵੇਰੇ ਸਵੇਰੇ ਸੰਗਤ ਕਹਿੰਦੀ ਵੀ ਚਾਹ ਪੀਣੀ ਹੈ ਸਾਰਿਆਂ ਨੇ, ਤੇ ਕਈਆਂ ਨੇ ਦਵਾਈ ਦੂਈ ਲੈਣੀ ਹੁੰਦੀ ਹੈ। ਹਾਲੇ ਬ੍ਰੇਕਫਾਸਟ ਨਹੀਂ ਕਰਿਆ ਹੈਗਾ ਆਪਾਂ ਨੇ, ਤੇ ਮੈਂ ਤਾਂ ਚਾਹ ਪੀਂਦਾ ਨਹੀਂ ਸਵੇਰੇ, ਬਾਕੀ ਸਾਰੇ ਚਾਹ ਪੀਣਗੇ। ਚਾਹ ਦਾ ਆਰਡਰ ਦੇ ਦਿੱਤਾ ਹੈਗਾ ਬਾਈ ਜੀ ਨੂੰ, ਚਾਹ ਪੀਂਦੇ ਆ, ਫਿਰ ਚਾਹ ਪੀ ਕੇ ਨਿਕਲਦੇ ਆ ਅੱਗੇ ਨੂੰ। ਆਹ ਜਿਹੜੀ ਰੋਡ ਆ ਰਹੀ ਹੈ ਜੰਮੂ ਤੋਂ ਆ ਰਹੀ ਹੈਗੀ ਹੈ, ਤੇ ਅੱਗੇ ਇਹ ਜਿਹੜਾ ਹਾਈਵੇ ਹੈਗਾ ਪੁੰਛ ਦਾ ਹੈਗਾ, ਰਜੌਰੀ ਪੁੰਛ ਦਾ। ਪਰ ਅਸੀਂ ਜਿਹੜਾ ਇੱਥੋਂ ਬਾਰਾਂ ਕਿਲੋਮੀਟਰ ਬਾਅਦ ਟਰਨ ਕਰ ਜਾਂਗੇ ਰਿਆਸੀ ਵੱਲ ਨੂੰ ਤੇ ਚੱਲ ਕੇ ਕਰਾਂਗੇ ਦਰਸ਼ਨ ਡੇਰਾ ਬਾਬਾ ਬੰਦਾ ਬਹਾਦਰ ਗੁਰਦੁਆਰੇ ਦੇ।
ਵਾਲਿਆ ਪੰਥ ਦਿਆ ਮਾਲਕਾ ਜੀ ਓਟਾਂ ਤੇਰੀਆਂ। ਹੱਲਾ ਬੋਲਿਆ ਬੰਦਾ ਸਿੰਘ ਸ਼ੇਰ ਨੇ, ਹੱਲਾ ਬੋਲਿਆ ਬੰਦਾ ਸਿੰਘ ਸ਼ੇਰ ਨੇ, ਗੁਰੂ ਮਾਰੀ ਸਰਹੰਦ ਉੱਤੇ ਤਾਂ ਤੁਈਆਂ ਝੰਡੀਆਂ ਮਿਆਨੋਂ ਰਤ ਪੀਣੀਆਂ। ਉਹ ਵੀਰ ਨੇ ਮੇਰੇ ਸਬੱਬੀ ਮੇਲੇ ਹੋਣਗੇ ਬਈ ਇਸ ਜਹਾਨ ਦੇ ਉਹ ਪੈੜਾ ਕੂੜੀਆਂ। ਤੁਈਆਂ ਝੰਡੀਆਂ ਮਿਆਨੋਂ ਰਤ ਪੀਣੀਆਂ, ਬਹੁਤਾ ਜੰਗ ਦਾ ਬਹਾਦਰਾਂ ਨੂੰ ਚਾ, ਟੁੱਟੇ ਬਾਜ ਜਿਵੇਂ ਚਿੜੀਆਂ ਦੀ ਡਾਰ ਤੇ, ਉਹ ਟੁੱਟੇ ਬਾਜ ਜਿਵੇਂ ਚਿੜੀਆਂ ਦੀ ਡਾਰ ਤੇ, ਉਸੇ ਤਰ੍ਹਾਂ ਦਿੱਤਾ ਝਪਟ ਚਲਾ, ਚੌਹਾਂ ਪਾਸਿਆਂ ਤੋਂ ਹੋ ਕੇ ਹੱਲਾ ਬੋਲਿਆ ਲੈ ਵਿੱਚ ਲੈ ਮੈਦਾਨ ਦੇ। ਚੌਹਾਂ ਪਾਸਿਆਂ ਤੋਂ ਹੋ ਕੇ ਹੱਲਾ ਬੋਲਿਆ, ਚਾਰੇ ਰੋਕ ਲੈ ਚੁਫੇਰਿਆਂ ਤੋਂ ਰਾਹ, ਹੇਠਾਂ ਭਰ ਕੇ ਬਰੂਦ ਖੂਨੀ ਕੰਧ ਦੇ, ਹੇਠਾਂ ਭਰ ਕੇ ਬਰੂਦ ਖੂਨੀ ਕੰਧ ਦੇ, ਦਿੱਤੀ ਇੱਟ ਨਾਲ ਇੱਟ ਖੜਕਾ। ਸੁੱਚਾ ਨੰਦ ਤੇ ਵਜੀਦਾ ਦੋਨੋਂ ਫੜ ਲਏ ਗੁਰਾਂ ਦੇ ਲਾਲ ਨੇ। ਸੁੱਚਾ ਨੰਦ ਤੇ ਵਜੀਦਾ ਦੋਨੋਂ ਫੜ ਲਏ, ਬੰਦਾ ਸਿੰਘ ਦੇ ਅੜਿੱਕੇ ਗਏ ਆ। ਦੋਵੇਂ ਦੇ ਕੇ ਤਸੀਹੇ ਪਾਪੀ ਮਾਰਤੇ, ਓਏ ਹੁਣੀ ਅੱਜ ਨਾ ਟਲੇ। ਦੋਨੇ ਦੇ ਕੇ ਤਸੀਹੇ ਪਾਪੀ ਮਾਰਤੇ, ਲਿਆ ਅਦਲੇ ਦਾ ਬਦਲਾ ਚੁਕਾ। ਜਿਹੜੇ ਬਚ ਗਏ ਹੋ ਮੇਰੀ ਦਾਦ ਓਏ, ਜਿਹੜੇ ਬਚ ਗਏ ਦਿੱਲੀ ਦੇ ਵੱਲ ਭੱਜ ਗਏ, ਹਾਂ ਬਚ ਕੇ ਦਿੱਲੀ ਦੇ ਵੱਲ ਭੱਜ ਗਏ, ਉਹ ਕਿਤੇ ਬਹੁਤੇ ਸੂਰਬੀਰਾਂ ਨੇ ਤਬਾਹ। ਝੰਡਾ ਕੇਸਰੀ ਝੁਲਾਤਾ ਸਰਹੰਦ ਤੇ, ਹਾਂ ਕੇਸਰੀ ਝੁਲਾਤਾ ਸਰਹੰਦ ਤੇ, ਉਹ ਗਿੰਦਰ ਸਿੰਘਾ ਫਤਿਹ ਵਾਹਿਗੁਰੂ ਬੁਲਾ। ਦਾਦ ਓਏ ਰੱਬਾ ਜੱਗ ਰਹਿੰਦੀਆਂ ਓ ਮਰਦਾ ਤੇਰੀਆਂ, ਜੱਗ ਵਿੱਚ ਰਹਿੰਦੀਆਂ ਬੰਦਾ ਸਿੰਘਾ ਤੇਰੀਆਂ, ਹਾਂ ਵੀ ਹਾਂ ਵਾਰਾਂ ਤੁਈਆਂ ਜਾ।
ਗੱਡੀ ਇੱਥੇ ਖੜਾਤੀ ਹੈਗੀ ਵਾਪਸ ਕਰਕੇ। ਇੱਧਰ ਗੱਡੀਆਂ ਖੜੀਆਂ, ਅੱਗੇ ਰਸਤਾ ਬੰਦ ਹੈ, ਟੁੱਟਿਆ ਹੋਇਆ ਹੈਗਾ। ਔਰ ਇੱਧਰ ਚਨਾਬ ਨਦੀ ਜਿਹੜੀ ਹੈਗੀ ਹੈ ਵਗ ਰਹੀ ਹੈਗੀ ਹੈ। ਪਹਾੜੀ ਸਾਰਾ ਏਰੀਆ ਹੈਗਾ ਰਿਆਸੀ ਦਾ ਇਹ। ਗੱਡੀਆਂ ਤੁਹਾਨੂੰ ਦਿਖਾ ਦਿੰਦੇ ਹਾਂ ਸੜਕ ਕਿਸ ਤਰ੍ਹਾਂ ਟੁੱਟੀ ਹੋਈ ਹੈ ਅੱਗੇ। ਇੱਥੇ ਕਿਸੇ ਪਿੰਡ ਵਾਲੇ ਨਾਲ ਗੱਲ ਕੀਤੀ ਹੈ ਥੱਲੇ, ਉਹ ਥੱਲੇ ਬੀਬੀਆਂ ਬੈਠੀਆਂ ਹੈਗੀਆਂ। ਹਾਲੇ ਪਹਾੜੀ ਇਲਾਕਾ ਹੈਗਾ, ਅੱਗੇ ਸੜਕ ਟੁੱਟੀ ਹੋਈ ਹੈਗੀ ਹੈ। ਦਿਖਾਉਂਦੇ ਅੱਗੇ, ਉੱਥੋਂ ਗੱਡੀ ਵਾਪਸ ਕਰੀ ਹੈਗੀ ਹੈ। ਹੁਣ ਸਮਝ ਨਹੀਂ ਆ ਰਹੀ ਹੈਗੀ ਹਿਸਾਬ ਕਿਤਾਬ। ਕਹਿੰਦੇ ਤਾਂ ਹੈ ਵੀ ਅੱਗੇ ਕੋਈ ਹੋਰ ਰਸਤਾ ਹੈ, ਉੱਥੋਂ ਜਾਵਾਂਗੇ। ਤੁਹਾਨੂੰ ਦਿਖਾ ਦਿੰਦੇ ਹਾਂ ਰਸਤਾ ਟੁੱਟਿਆ ਹੋਇਆ ਕਿ ਇੱਥੇ ਸਾਰੀਆਂ ਗੱਡੀਆਂ ਪਿੰਡ ਵਾਲਿਆਂ ਦੀ ਖੜੀਆਂ, ਅੱਗੇ ਰਸਤਾ ਟੁੱਟਿਆ ਹੋਇਆ ਹੈਗਾ। ਦੇਖਦੇ ਹਾਂ ਚੱਲ ਕੇ ਅੱਗੇ, ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਹੈਗਾ ਪਿੰਡ ਦਾ ਏਰੀਆ ਸਾਰਾ ਇਹ। ਇੱਥੇ ਇੱਧਰ ਪੇੜ ਹੈਗੇ ਉੱਪਰ, ਇੱਧਰ ਸਾਰਾ ਪਹਾੜੀ ਏਰੀਆ ਹੈਗਾ ਸਾਰਾ ਇਹ। ਘਰ ਹੈਗੇ ਨੀਚੇ ਲੋਕਾਂ ਦੇ, ਪਿੰਡ ਹੈਗਾ ਇਹ।
ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਦੇ ਤਹਿਤ ਚੱਲ ਰਹੀ ਹੈ। ਅੱਗੇ ਬਹੁਤ ਦੂਰ ਜਾ ਕੇ ਅੱਗੇ ਪੈਦਲ ਜਾਣਾ ਪੈਣਾ। ਉੱਥੋਂ ਗੱਡੀ ਮੋੜ ਕੇ ਲਿਆ ਜਿੱਥੇ ਲੱਕੜਾਂ ਪਈਆਂ ਦੂਰ, ਉਸ ਤੋਂ ਅੱਗੇ ਸੜਕ ਨਹੀਂ ਹੈਗੀ, ਟੁੱਟੀ ਹੋਈ ਹੈ ਸਾਰੀ। ਹੁਣ ਸਾਨੂੰ ਇੱਥੋਂ ਵਾਪਸ ਤੁਰਨਾ ਹੈਗਾ, ਵਾਪਸ ਜਾਣਾ ਹੈਗਾ। ਦੇਖਦੇ ਆਂ ਚੱਲ ਕੇ ਅੱਗੇ ਵੀ ਕਿੱਦਾਂ ਰਸਤਾ ਹੋਰ ਹੈ ਜਾਂ ਮਿਲਦਾ ਕਿ ਨਹੀਂ ਮਿਲਦਾ। कहाँ से है?
वो सामने।
ਉਹ ਦਿਖਦਾ ਜੀ ਸਾਹਮਣੇ ਰੋਡ ਉਹ।
ये ये सामने थोड़ा सा वो पार नहीं, नाले के पार नहीं ये।
हाँ हाँ, मैं समझ गया, समझ गया।
वो नाले के पार रास्ता जा रहा वो।
नहीं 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 नहीं, वो नहीं।
नहीं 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 हाँ, देखो पहले ही निशान।
हाँ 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 पहले रास्ता नजर आ रहा।
हाँ हाँ हाँ, ਸਾਹਮਣੇ
हाँ, ये ये थोड़ा सा।
ਇਹ ਇਹੀ ਇਹੀ ਨਹੀਂ, ਇਹ ਨਹੀਂ, ਉਹ ਨੀਚੇ ਜਿਹੜਾ ਚਿੱਟਾ ਚਿੱਟਾ ਨਜ਼ਰ ਆ ਰਿਹਾ।
नहीं वो। हाँ, थोड़ा थोड़ा सा, हाँ।
ਆ ਚਿੱਟਾ ਆ ਉਹ ਸਾਹਮਣੇ।
हाँ, मैं समझ गया, समझ गया, समझ गया।
हाँ,
ਦੇਖ ਲਓ ਹੁਣ ਕਿਹੋ ਜਿਹਾ ਜੀ।
चलो ठीक है, कोई नहीं, चले जाऊंगा।
ਹਾਂ, ਜਾਣ ਤਾਂ ਚਲੇਗਾ, ਹੁਣ ਤੁਸੀਂ।
इको रोड है ये।
ਇੱਕੋ ਰੋਡ है।
हाँ।
ਠੀਕ ਹੈ।
ठीक है जी। अच्छा, फिर उसके बाद उधमपुर के लिए वापस आना पड़ेगा ना?
ना, वो उधर से निकलेगा।
हाँ, निकल जाएगा, वो भी ठीक है।
हाँ हाँ।
चलो ठीक है, वो खतरनाक तो नहीं है ज़्यादा?
ना ना, ठीक ठीक है।
चलो ठीक है, धन्यवाद जी आपका। आओ जी आओ, चलो जी चलो, बैठो फिर। ਪਿੰਡ ਵਾਲਿਆਂ ਨੇ ਜਿਹੜਾ ਰਸਤਾ ਦੱਸਿਆ ਸੀਗਾ, ਉਹ ਰਸਤਾ ਨਦੀ ਦੇ ਵਿੱਚੋਂ ਲੰਘ ਕੇ ਜਾਂਦਾ ਹੈਗਾ। ਸਾਰੀਆਂ ਸੰਗਤਾਂ ਜਿਹੜੀਆਂ ਹੈਗੀਆਂ ਗੱਡੀ 'ਚੋਂ ਉਤਰ ਗਈਆਂ, ਕਿਉਂਕਿ ਅਸੀਂ ਸਾਰੇ ਪੈਦਲ ਪਥਰੀਲੇ ਰਸਤੇ ਤੋਂ ਗੁਜ਼ਰਾਂਗੇ ਅਤੇ ਗੱਡੀ ਨੂੰ ਪਾਣੀ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰਾਂਗੇ। ਉਹ ਇਸ ਕਰਕੇ ਕਿ ਜਿਹੜੇ ਪੱਥਰ ਨੇ ਬੜੇ ਬੜੇ ਨੇ ਅਤੇ ਥੱਲੇ ਕੋਈ ਪੱਥਰ ਨਾ ਲੱਗ ਜਾਏ ਗੱਡੀ ਦੇ, ਇਸ ਕਰਕੇ ਅਸੀਂ ਜਿੱਥੇ ਪਾਣੀ ਖੜ੍ਹਿਆ ਉੱਥੋਂ ਗੱਡੀ ਅਸੀਂ ਕੱਢਾਂਗੇ। ਟਰੱਕ ਹਾਲਾਂਕਿ ਇੱਥੋਂ ਪੱਥਰ ਲੱਦ ਕੇ ਲਿਜਾ ਰਹੇ ਨੇ, ਗੱਡੀ ਅਸੀਂ ਥੱਲੇ ਤਾਰ ਲਈ ਹੈਗੀ ਹੈ। ਸਾਰੇ ਗੱਡੀ 'ਚੋਂ ਉਤਰ ਗਏ ਹੈਗੇ ਆ, ਡਰਾਈਵਰ ਸਾਹਿਬ ਵਿੱਚ ਬੈਠੇ ਹੈ, ਗੱਡੀ ਡਰਾਈਵ ਕਰ ਰਹੇ ਹੈਗੇ ਆ। ਅਤੇ ਇੱਥੋਂ ਜਿੱਥੇ ਟਰੱਕ ਖੜ੍ਹਾ ਇਹਦੇ ਨਾਲ ਇੱਥੋਂ ਗੱਡੀ ਅਸੀਂ ਕੱਢਾਂਗੇ ਬਚਾ ਕੇ, ਤਾਂ ਕਿ ਕੋਈ ਪੱਥਰ ਥੱਲੇ ਨਾ ਲੱਗੇ ਗੱਡੀ ਦੇ, ਕੋਈ ਨੁਕਸਾਨ ਨਾ ਹੋਵੇ ਗੱਡੀ ਨੂੰ। ਸੰਗਤਾਂ ਸਾਰੀਆਂ ਪੈਦਲ ਰਸਤਾ ਕ੍ਰੋਸ ਕਰਨਗੀਆਂ। ਨਦੀ ਦੇ ਵਿੱਚੋਂ ਹੀ ਇਹ ਰਸਤਾ ਹੈਗਾ ਇੱਕਮਾਤਰ, ਕਿਉਂਕਿ ਮੇਨ ਸੜਕ ਜਿਹੜੀ ਹੈ ਟੁੱਟੀ ਹੋਈ ਹੈ। ਪਿੰਡ ਵਾਲਿਆਂ ਨੇ ਜੋ ਰਸਤਾ ਸਾਨੂੰ ਦੱਸਿਆ ਸੀ ਉਹ ਇਹੀ ਰਸਤਾ ਹੈਗਾ, ਇਸ ਤੋਂ ਇਲਾਵਾ ਕੋਈ ਹੋਰ ਰਸਤਾ ਜਿਹੜਾ ਹੈਗਾ ਇੱਥੇ ਨਹੀਂ ਹੈਗਾ। ਸਾਨੂੰ ਇਹ ਨਦੀ ਕ੍ਰੋਸ ਕਰਕੇ ਹੀ ਜਾਣਾ ਪਵੇਗਾ। ਹਾਲਾਂਕਿ ਨਦੀ ਮੇਨ ਜਿਹੜੀ ਹੈਗੀ ਚਨਾਬ, ਉਹ ਉੱਧਰ ਚੱਲ ਰਹੀ ਹੈਗੀ ਆ, ਇਹਦੇ ਇਸ ਪਾਸੇ ਜਿਹੜਾ ਪਾਣੀ ਦਾ ਜਿਹੜਾ ਹੈਗਾ ਪ੍ਰਵਾਹ ਨਹੀਂ ਹੈਗਾ, ਇਸ ਕਰਕੇ ਇਸ ਨੂੰ ਕ੍ਰੋਸ ਕਰਨਾ ਵੀ ਆਸਾਨ ਹੈ। ਪਾਣੀ ਨਹੀਂ ਹੈਗਾ ਇੱਥੇ, ਜਸਟ ਥੋੜ੍ਹਾ ਪਾਣੀ ਹੀ ਖੜਿਆ ਹੋਇਆ ਹੈ ਪਹਿਲਾਂ ਦਾ ਮੀਂਹ ਦਾ, ਅਦਰਵਾਈਜ਼ ਇਸ ਨਦੀ ਦੇ ਵਿੱਚ ਪਾਣੀ ਨਹੀਂ ਹੈ। ਹਾਲਾਂਕਿ ਜਿਹੜੀ ਰਿਵਰ ਹੈ ਉਹ ਦੂਜੇ ਪਾਸੇ ਪੂਰੀ ਵਗ ਰਹੀ ਹੈਗੀ ਹੈ, ਪਰ ਇੱਥੇ ਨਹੀਂ ਹੈਗੀ। ਇੱਥੇ ਅਸੀਂ ਪਾਣੀ ਚੋਂ ਤਾਂ ਕੱਢ ਰਹੇ ਹਾਂ ਕਿਉਂਕਿ ਆਲਰੇਡੀ ਇੱਥੋਂ ਗੱਡੀਆਂ ਨਿਕਲ ਰਹੀਆਂ ਹੈਗੀਆਂ। ਦੂਜੇ ਪਾਸੇ ਸਾਰੇ ਪੱਥਰ ਹੀ ਪੱਥਰ ਨੇ, ਉੱਥੋਂ ਕੱਢਣੀ ਔਖੀ ਹੈ। ਇੱਥੋਂ ਥੋੜ੍ਹਾ ਆਸਾਨ ਹੈ ਗੱਡੀ ਕੱਢਣਾ।
ਇਸ ਕਰਕੇ ਇੱਥੋਂ ਜਿਹੜਾ ਹੈ ਗੱਡੀ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਗੱਡੀ ਥੱਲੇ ਵੀ ਨਾ ਲੱਗੇ, ਕੋਈ ਗੱਡੀ ਨੂੰ ਨੁਕਸਾਨ ਵੀ ਨਾ ਹੋਵੇ। ਸੰਗਤਾਂ ਪੈਦਲ ਹੀ ਜਿਹੜੀਆਂ ਹੈਗੀਆਂ ਪੱਥਰਾਂ ਤੋਂ ਆਪਣਾ ਲੱਭ ਲੱਭ ਕੇ ਪੱਥਰ ਪੈਰ ਰੱਖ ਰੱਖ ਕੇ ਨਦੀ ਕ੍ਰੋਸ ਕਰ ਲਾਂਗੇ ਇਹ ਵਾਲੀ। ਹਾਲਾਂਕਿ ਇਹ ਨਦੀ ਸੁੱਕੀ ਹੋਈ ਹੈ, ਬਾਕੀ ਸਾਰੀ ਪਥਰੀਲੀ ਹੈ। ਦੂਜੇ ਪਾਸੇ ਜਿਹੜੀ ਹੈ ਮੇਨ ਨਦੀ ਉਹ ਵਗ ਰਹੀ ਹੈਗੀ ਹੈ। ਇਹ ਇੱਕਮਾਤਰ ਰਸਤਾ ਸੀਗਾ ਪਹਾੜਾਂ ਦੇ ਵਿੱਚ, ਸੜਕ ਟੁੱਟੀ ਹੋਣ ਕਰਕੇ ਉਸ ਰਸਤੇ ਤੋਂ ਨਹੀਂ ਜਾਇਆ ਜਾ ਸਕਦਾ, ਕਿਉਂਕਿ ਗੂਗਲ ਮੈਪ ਮੈਪ ਜਿਹੜਾ ਰਸਤਾ ਦਿਖਾ ਰਿਹਾ ਸੀ ਉਹ ਸਾਰਾ ਟੁੱਟਿਆ ਹੋਇਆ, ਉਸ ਤੋਂ ਅੱਗੇ ਰਸਤਾ ਹੈ ਹੀ ਨਹੀਂ ਹੈਗਾ ਅਤੇ ਸਾਨੂੰ ਫਿਰ ਇਸ ਰਸਤੇ ਤੋਂ ਹੀ ਜਿਹੜਾ ਹੈਗਾ ਉਹ ਜਾਣਾ ਪਵੇਗਾ। ਸੰਗਤਾਂ ਪੈਦਲ ਹੀ ਪਾਣੀ ਚੋਂ ਨਿਕਲ ਰਹੇ ਨੇ, ਕੁਝ ਅਸੀਂ ਪੱਥਰੀਲੇ ਰਸਤੇ ਤੋਂ ਘੁੰਮ ਕੇ ਥੋੜ੍ਹਾ ਜਿਹਾ ਆਏ ਆ ਤਾਂ ਕਿ ਪੈਰ ਵੀ ਜਿਹੜੇ ਆ ਗਿੱਲੇ ਨਾ ਹੋਣ। ਅਤੇ ਹੁਣ ਅੱਗੇ ਦੇ ਰਸਤੇ ਦੀ ਜਿਹੜੀ ਹੈ ਵਿਚਾਰ ਕੀਤੀ ਜਾਏਗੀ। ਫੋਟੋਆਂ ਵੀ ਕੁਝ ਖਿੱਚ ਰਹੇ ਨੇ, ਨਜ਼ਾਰੇ ਨੇ ਆਲੇ ਦੁਆਲੇ, ਸਾਰਾ ਪਹਾੜੀ ਏਰੀਆ ਹੈਗਾ। ਡੇਰਾ ਬਾਬਾ ਬੰਦਾ ਬਹਾਦਰ ਰਿਆਸੀ ਕਰ ਕਰਾਂਗੇ ਚੱਲ ਕੇ ਦਰਸ਼ਨ ਬਾਬਾ ਬੰਦਾ ਬਹਾਦਰ ਦੇ ਡੇਰੇ ਦੇ। ਬਾਬਾ ਬੰਦਾ ਬਹਾਦਰ ਨੇ ਇਹ ਡੇਰਾ ਉਸ ਵੇਲੇ ਬਣਾਇਆ ਸੀ ਜਦੋਂ ਦਸਵੇਂ ਪਾਤਸ਼ਾਹ ਤੋਂ ਥਾਪੜਾ ਲੈ ਕੇ ਬਾਬਾ ਬੰਦਾ ਬਹਾਦਰ ਨੇ ਸਰਹੰਦ 'ਚ ਰਾਜ ਕਾਇਮ ਕੀਤਾ ਸੀ। ਅੱਜ ਗੁਰੂ ਨੇ ਕਿਰਪਾ ਕੀਤੀ ਹੈ ਵੀ ਚਲੋ ਦਰਸ਼ਨ ਮੇਲੇ ਕਰਨ ਆਏ ਹੈਗੇ ਆ ਡੇਰਾ ਬਾਬਾ ਬੰਦਾ ਬਹਾਦਰ ਦੇ, ਪਰ ਜਿਹੜਾ ਅੱਗੇ ਰਸਤਾ ਸਾਨੂੰ ਟੁੱਟਿਆ ਹੋਇਆ ਸੀਗਾ ਜਿਹੜਾ ਗੂਗਲ ਮੈਪ ਦਿਖਾ ਰਿਹਾ ਸੀਗਾ, ਤੇ ਇੱਧਰ ਸਾਰੀ ਪਹਾੜੀਆਂ ਹੈਗੀਆਂ, ਸਾਰਾ ਪਹਾੜ ਏਰੀਆ ਸਾਰਾ ਇਹ ਪਹਾੜੀ ਏਰੀਆ ਸਾਰਾ ਇਹ। ਤੇ ਇਹ ਚਨਾਬ ਨਦੀ ਹੈਗੀ ਹੈ ਸੋਹਣੀ ਮਹਿਮਾਲ ਵਾਲੀ, ਤੇ ਸਾਨੂੰ ਇੱਥੋਂ ਫਿਰ ਨਿਕਲਣਾ ਵੀ ਪਿਆ, ਪਾਣੀ ਚੋਂ ਗੱਡੀ ਕੱਢਣੀ ਪਈ, ਪੱਥਰ ਪੱਥਰੀਲਾ ਰਸਤਾ। ਅੱਗੇ ਹਲੇ ਵੀ ਗੁਰਦੁਆਰਾ ਹਲੇ ਵੀ ਨਜ਼ਰ ਨਹੀਂ ਆ ਰਿਹਾ ਇੱਥੋਂ, ਦੋ ਦੋ ਤਿੰਨ ਕਿਲੋਮੀਟਰ ਹਲੇ ਹੋਰ ਹੋ ਸਕਦਾ ਹੈਗਾ, ਤੇ ਅੱਗੇ ਦਾ ਵੀ ਕੋਈ ਹਿਸਾਬ ਕਿਤਾਬ ਕੋਈ ਨਜ਼ਰ ਨਹੀਂ ਆ ਰਿਹਾ। ਪਰ ਇਹ ਵੀ ਅਸੀਂ ਬੜਾ ਡੇਂਜਰਸ ਰਸਤਾ ਕ੍ਰੋਸ ਕਰਕੇ ਇੱਥੇ ਪਹੁੰਚੇ ਹਾਂ, ਤੇ ਉਮੀਦ ਹੈ ਵੀ ਅੱਜ ਦਰਸ਼ਨ ਕਰ ਲਾਂਗੇ ਗੁਰੂ ਘਰ ਦੇ। ਤੇ ਚੱਲ ਕੇ ਕਰਦੇ ਹਾਂ ਹੁਣ ਦਰਸ਼ਨ। ਚਲੋ ਜੀ ਚੱਲੀਏ, ਦੇਖਦੇ ਹਾਂ ਅੱਗੇ ਚੱਲ ਕੇ। ਆਓ ਜੀ ਚੱਲੀਏ, ਸਾਰੇ ਜਾਣੇ ਚੱਲੀਏ।
ਹੁਣ ਤੁਸੀਂ ਆਰਾਮ ਨਾਲ ਵੀਡੀਓ ਲਓ ਜੀ।
ਦੇਖੋ ਉਹਨਾਂ ਦੀ ਝਾਤ ਪਹਾੜਾਂ ਵਾਲੀ ਆ।
ਦੇਖ ਦੇਖ।
ਹਾਂ।
ਔਰ ਵੀਡੀਓ ਉੱਥੇ ਬਣਾ ਦਿਓ ਅੱਗੇ ਐਂਟਰੀ ਦੀ।
ਦੇਖੋ, ਬੈਂਕ ਵੀ ਹੈਗਾ।
ਹਾਂ, ਉਰੇ ਤਾਂ ਵਧੀਆ ਸ਼ਹਿਰ, ਇਹ ਤਾਂ ਵਧੀਆ ਸ਼ਹਿਰ
ਏਟੀਐਮ ਕਾਰਡ ਆ।
ਅੰਦਰ ਚਲੋ, ਗੱਡੀ ਲੈ ਜਾਓ।
ਚਲੋ ਜੀ ਚਲੋ।
ਸ਼ਹਿਰ ਲੱਗਦਾ ਇਹ ਮੈਨੂੰ।
ਇਹ ਜਦੋਂ ਤੁਸੀਂ
ਆਹੀ ਹੈ ਬੰਦਾ ਸਿੰਘ ਬਹਾਦਰ ਡੇਰਾ ਪਹੁੰਚਣੇ ਪਰ ਹਾਰਦਿਕ ਅਭਿਨੰਦਨ ਕਰਤਾ ਹੈ।
ਚਲੋ ਚਲੋ ਚਲੋ।
ਆ ਆ ਗਏ, ਆ ਗਏ, ਆ ਗਏ,
ਨਿਸ਼ਾਨ ਸਾਹਿਬ ਕਿਤੇ ਨਹੀਂ ਦੀਂਦਾ।
ਆ ਗਏ, ਆ ਗਏ, ਗੁਰਦੁਆਰਾ ਹੀ ਹੈ।
ਸਾਹਮਣੇ ਹੀ ਹੈ ਉਹ, ਸਾਹਮਣੇ ਕਰ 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 ਤੋਂ ਪਾਰਕ ਇਹੀ ਆ ਬਸ, ਛੋਟਾ
ਜੀ ਜੀ ਆਇਆਂ ਨੂੰ ਹੈਗਾ ਲਿਖਿਆ ਹੋਇਆ ਬਾਬਾ।
ਅਮਰ ਸ਼ਹੀਦ ਬਾਬਾ।
ਇੰਨਾ ਸ਼ੁਕਰ ਕਰੋ ਵੀ ਇੰਨਾ ਕੁ ਹੈਗਾ ਇਹੀ ਜਿਹੇ ਪਹਾੜੀ ਏਰੀਏ 'ਚ।
ਵਾਹਿਗੁਰੂ।
ਇਹ ਵੀ ਵਾਹਿਗੁਰੂ ਦਾ ਸ਼ੁਕਰ।
ਆ ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ।